ਦੀ ਧਰਤੀ ਤੇ ਜਿਹੜਾ ਕਿ ਮਾਘ ਮਹੀਨੇ ਦੀ ਛੇਵੇਂ ਦਿਨ ਨੂੰ ਦੂਜੇ ਦਿਨ ਦਾ ਮੇਲਾ ਸ਼ੁਰੂਆਤ ਹੋ ਚੁੱਕਿਆ ਹੈ ਔਰ ਅਸੀਂ ਧੰਨਵਾਦੀ ਹਾਂ ਸਾਡਾ ਵੀਰ Lakhe ke Uttar ਦੀ ਧਰਤੀ ਦਾ ਸੇਵਾਦਾਰ ਜਸ ਵੀਰ, ਜਿਹੜੇ ਕਿ ਮੇਲੇ ਦੀ ਕਵਰੇਜ ਕਰ ਰਹੇ ਹੈ ਔਰ ਤੁਸੀਂ YouTube ਚੈਨਲਾਂ ਤੇ ਵੀ ਅੱਜ ਦਾ ਮੇਲਾ ਜਿਹੜਾ ਹੈ ਉਹ ਤੁਸੀਂ ਕਵਰੇਜ ਕੀਤਾ ਦੇਖੋਗੇ। ਔਰ ਮੈਂ ਅਰਦਾਸ ਕਰਦਾ ਕਿ ਜਿੰਨੀ ਵੀ ਸੰਗਤ ਦੂਰੋਂ ਨੇੜੇ ਪਹੁੰਚੀ ਹੈ, ਉਹ ਵੱਧ ਚੜ੍ਹ ਕੇ ਲੰਗਰ ਦੇ ਵਿੱਚ ਸੇਵਾ ਕਰ ਰਹੀ ਹੈ ਔਰ ਸੇਵਾ ਕਰਦੇ ਨੇ। ਇਸੇ ਤਰ੍ਹਾਂ ਬਾਬਾ ਕੜਾਈਆਂ ਵਾਲੇ ਦਾ ਲੰਗਰ ਜਿਹੜਾ ਹੈ ਉਹ ਚੱਲਦਾ ਰਹੇ। ਔਰ ਮੈਂ ਬੇਨਤੀ ਕਰਦਾ, ਜਿੰਨੇ ਵੀ ਸੰਗਤ ਇੱਥੇ ਪਹੁੰਚੀ ਹੈ, ਲੋੜ ਅਨੁਸਾਰ ਲੰਗਰ ਜਿਹੜਾ ਹੈਗਾ ਉਹ ਤੁਸੀਂ ਲੈਣਾ ਹੈ। ਲੋਕ ਕਹਿੰਦੇ ਕਿ ਬਿਨਾਂ ਮੁਰਸ਼ਿਦਾ ਰਾਹ ਨਹੀਂ ਹੱਥ ਆਉਂਦੇ, ਆ ਬਿਨਾਂ ਮੁਰਸ਼ਿਦਾ ਰਾਹ ਨਹੀਂ ਹੱਥ ਆਉਂਦੇ, ਤੇ ਬਿਨਾਂ ਦੁੱਧਾਂ ਨਾ ਰਿੱਝਦੀ ਖੀਰ ਸਾਈਂ। ਸਿਰ ਯਾਰ ਕੇ ਸਾਨੂੰ ਯਕੀਨ ਹੋਇਆ, ਸਿਦਕ ਧਾਰ ਕੇ ਸਾਨੂੰ ਯਕੀਨ ਹੋਇਆ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ, ਅਸੀਂ ਚੇਲੜੇ ਤੇ ਤੁਸੀਂ ਪੀਰ ਸਾਈਂ। ਕਹਿੰਦੇ ਕਿ ਦੁਨੀਆਦਾਰੀ ਵਾਲਾ ਜੰਦਰਾ, ਆ ਦੁਨੀਆਦਾਰੀ ਵਾਲਾ ਜੰਦਰਾ ਮੇਰਾ ਮੁਰਸ਼ਿਦ ਖੋਲੂਗਾ। ਆ ਜਿਹੜਾ ਬੋਲਦਾ ਹੈ ਅੰਦਰ ਉਹੀ ਬਾਹਰ ਬੋਲੂਗਾ, ਜਿਹੜਾ ਬੋਲਦਾ ਅੰਦਰ ਉਹੀ ਬਾਹਰ ਬੋਲੂਗਾ। ਕਹਿੰਦਾ ਕਿ ਕੋਈ ਸ਼ੈ ਨਹੀਂ ਵਿੱਚ ਸੰਸਾਰ ਮਿੱਠੀ, ਮਿੱਠੀ ਪਾਵਨ ਗੁਰਬਾਣੀ ਦੇ ਨਾਂ ਵਰਗੀ, ਤੇ ਫਲਾਂ ਨਾਲ ਭਰਪੂਰ ਅਨੇਕ ਬੂਟੇ, ਛਾਂ ਦਿੰਦੇ ਨਹੀਂ ਬੋਹੜ ਦੀ ਛਾਂ ਵਰਗੀ, ਤੇ ਸਵਰਗਾਂ ਵਿੱਚ ਵੀ ਸੁੰਦਰ ਨਹੀਂ ਹੋ ਸਕਦੀ ਅੰਮ੍ਰਿਤਸਰ ਜਿਹੀ ਹਰਮੰਦਰ ਦੀ ਥਾਂ ਵਰਗੀ, ਤੇ ਬਚਨ ਹੋਏ ਅੱਗੋਂ ਨਾ ਹੋ ਕੋਈ, ਆ ਗੁਜਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ, ਗੁਜਰੀ ਮਾਂ ਦਸ਼ਮੇਸ਼ ਦੀ ਮਾਂ ਵਰਗੀ।